ਔਰ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਮਤਲਬ ਆਹ ਸ੍ਰੀ ਸਾਹਿਬ ਪਾ ਕੇ ਨਹੀਂ ਜਾ ਸਕਦੇ।
ਤੁਸੀਂ ਆਪਣੇ ਸ਼੍ਰੀ ਸਾਹਿਬ ਦਿਖਾਓਗੇ ਇੱਕ ਵਾਰੀ?
ਦੇਖੋ, ਜਿਹੜੇ ਸਾਡੇ ਸ੍ਰੀ ਸਾਹਿਬ ਨੇ ਜੀ, ਇਹ ਨਾਰਮਲ ਇਹ ਸ੍ਰੀ ਸਾਹਿਬ ਪਾ ਕੇ ਤਾਂ ਹਜ਼ਾਰਾਂ ਵਾਰ ਅਸੀਂ ਪਤਾ ਨਹੀਂ ਕਿੱਥੇ ਕਿੱਥੇ ਸਫ਼ਰ ਕੀਤਾ ਹੋਵੇਗਾ।
ਤੁਸੀਂ ਐਵੇਂ ਦਿਖਾ ਦਿਓ, ਤੁਸੀਂ ਐਵੇਂ ਦਿਖਾ ਦਿਓ ਇੱਕ ਵਾਰੀ, ਐਵੇਂ ਦਿਖਾ ਦਿਓ, ਹਾਂ ਐਵੇਂ ਦਿਖਾ ਦਿਓ। ਹਾਂਜੀ,
ਇਹ ਸ੍ਰੀ ਸਾਹਿਬ ਹੈ, ਲੇਕਿਨ ਇਹ ਸ੍ਰੀ ਸਾਹਿਬ ਪਾ ਕੇ ਅਸੀਂ ਮੇਰਾ ਖਿਆਲ ਹੈ ਘੱਟੋ ਘੱਟ 15 ਵਾਰੀ ਅਸੀਂ ਬਾਈ ਏਅਰ ਇੰਡੀਆ ਦੇ ਵਿੱਚ ਸਫ਼ਰ ਕਰ ਚੁੱਕੇ ਹਾਂ। ਕਿਸੇ ਨੇ ਕਦੇ ਸਾਨੂੰ ਰੋਕਿਆ ਨਹੀਂ ਆ, ਕਿਸੇ ਨੇ ਕਦੇ ਕੋਈ ਗੱਲ ਨਹੀਂ ਕੀਤੀ। ਤਾਂ ਇਹਨਾਂ ਨੂੰ ਉਹਨਾਂ ਨੇ ਇਹ ਕਿਹਾ ਸੁਖਦੇਵ ਸਿੰਘ ਨੂੰ ਸਪਸ਼ਟ ਕਿ ਜੀ ਤੁਹਾਨੂੰ ਵੀ ਨਹੀਂ ਮਤਲਬ ਕਿਹਾ, ਉੱਪਰੋਂ ਸਾਨੂੰ ਜਿਹੜੀ ਮੈਸੇਜ ਹੈ ਉਹ ਇਹ ਹੈ ਕਿ ਤੁਹਾਨੂੰ ਵੀ ਨਹੀਂ ਜਾਣ ਦੇਣਾ।
ਸੁਖਦੇਵ ਜੀ, ਕੀ ਕਿਹਾ ਤੁਹਾਨੂੰ? ਕਿ CISF ਦਾ ਅਫਸਰ ਸੀ ਜਾਂ ਏਅਰਲਾਈਨ ਦਾ ਅਫਸਰ ਸੀ?
CISF ਦੇ ਸੀਗੇ।
ਅਸਲ ਗੱਲ ਇਹ ਆ ਕਿ ਉਹਨਾਂ ਨੂੰ ਇਹ ਦਿਸਦਾ ਹੈ ਕਿ ਜੇਕਰ ਇਹ ਪੰਜਾਬ ਦੇ ਕਿਸਾਨ ਜੇਕਰ ਬਾਹਰ ਜਾਂਦੇ ਨੇ ਦੂਸਰਿਆਂ ਸੂਬਿਆਂ ਦੇ ਵਿੱਚ, ਤੇ ਇਹਨਾਂ ਦਾ ਜਿਹੜਾ ਉਹ ਪ੍ਰਭਾਵ ਜਿਹੜਾ ਉਹ ਬਹੁਤ ਜ਼ਿਆਦਾ ਪਵੇਗਾ।
ਕਿਸਾਨੀ ਸੰਘਰਸ਼ ਲਗਾਤਾਰ ਜਾਰੀ ਹੈ, ਲਗਾਤਾਰ ਕਿਸਾਨ ਸੜਕਾਂ ਤੇ ਨੇ ਆਪਣੀ ਹੱਕੀ ਮੰਗਾਂ ਨੂੰ ਲੈ ਕੇ। ਲੇਕਿਨ ਇੱਕ ਹੈਰਾਨ ਕਰਨ ਵਾਲੀ ਅੱਜ ਜਿਹੜੀ ਤਸਵੀਰ ਸਾਹਮਣੇ ਆਈ, ਉਹ ਆਈ ਦਿੱਲੀ ਇੰਟਰਨੈਸ਼ਨਲ ਏਅਰਪੋਰਟ ਤੋਂ, ਜਦੋਂ ਕਿਸਾਨ ਆਗੂ ਜਾ ਰਹੇ ਸਨ ਆਪ ਇੱਕ ਕਨਵੈਨਸ਼ਨ ਵਾਸਤੇ ਕਰਨਾਟਕ, ਲੇਕਿਨ ਉਹਨਾਂ ਨੂੰ ਜਹਾਜ਼ ਤੇ ਚੜਨ ਨਹੀਂ ਦਿੱਤਾ ਗਿਆ। ਸਾਡੇ ਨਾਲ ਬਲਦੇਵ ਸਿੰਘ ਸਿਰਸਾ ਤੇ ਜਗਜੀਤ ਸਿੰਘ ਡੱਲੇਵਾਲ ਦੋਵੇਂ ਆਗੂ ਮੌਜੂਦ ਨੇ, ਉਹਨਾਂ ਦੇ ਨਾਲ ਹੋਰ ਆਗੂ ਮੌਜੂਦ ਨੇ। ਇਹ ਆਖਰ ਕੀ ਵਜ੍ਹਾ ਰਹੀ ਆ? ਮੈਂ ਤੁਹਾਨੂੰ ਇੱਕ ਉਹਨਾਂ ਦਾ ਬੋਰਡਿੰਗ ਪਾਸ ਦਿਖਾਵਾਂ। ਆ ਬੋਰਡਿੰਗ ਪਾਸ ਹੈ ਜਿਹੜਾ ਕਿ ਉਹਨਾਂ ਨੂੰ ਪਹਿਲਾਂ ਦਿੱਤਾ ਗਿਆ, ਲੇਕਿਨ ਉਸ ਤੋਂ ਬਾਅਦ ਉਸ ਨੂੰ ਇੱਥੇ T3 cancelled ਦੀ ਆ ਮੋਹਰ ਮਾਰ ਕੇ ਇਹਨਾਂ ਨੂੰ ਵਾਪਸ ਮੋੜ ਦਿੱਤਾ ਗਿਆ। ਡੱਲੇਵਾਲ ਸਾਹਿਬ, ਸ਼ੁਰੂਆਤ ਤੁਹਾਡੇ ਤੋਂ ਕਰਦੇ ਹਾਂ। ਇਹ ਆਖਰ ਤੁਸੀਂ ਕਿੱਥੇ ਜਾ ਰਹੇ ਸੀ, ਕੀ ਪ੍ਰੋਗਰਾਮ ਸੀ ਇਹ?
ਦੇਖੋ, ਕਰਨਾਟਕਾ ਤੇ ਤਾਮਿਲਨਾਡੂ ਦੇ ਵਿੱਚ ਲੰਬਾ ਸਮੇਂ ਤੋਂ ਲਗਭਗ 1.5-2 ਮਹੀਨਿਆਂ ਤੋਂ ਸਾਡੇ ਜਿਹੜੇ SKM non political ਦੇ ਸਾਥੀ ਸੀ ਉੱਥੋਂ ਵਾਲੇ, ਉਹਨਾਂ ਨੇ ਪ੍ਰੋਗਰਾਮ ਰੱਖਿਆ ਸੀਗਾ ਕਿ ਅਸੀਂ ਇੱਕ ਵੱਡੀਆਂ ਦੋਨਾਂ ਥਾਵਾਂ ਦੇ ਉੱਤੇ ਆਪਣੀਆਂ ਕਾਨਫਰੰਸਾਂ ਕਰਨੀਆਂ ਚਾਹੁੰਦੇ ਨੇ, ਕਿਸਾਨ ਮਹਾਪੰਚਾਇਤਾਂ ਕਰਨੀਆਂ ਚਾਹੁੰਦੇ ਨੇ। ਉਹਦੇ 'ਚ ਤੁਸੀਂ ਜ਼ਰੂਰ ਸਾਨੂੰ ਉਹ ਟਾਈਮ ਦਿਓ ਜਿਹੜਾ ਟਾਈਮ ਤੇ ਤੁਸੀਂ ਸਾਡੇ ਕੋਲੇ ਅਵੇਲੇਬਲ ਹੋਵੋ। ਇਹ ਉਹਨਾਂ ਵਿਚਾਰਿਆਂ ਨੇ ਸਾਡੇ ਕੋਲੋਂ ਮੰਗ ਕੇ ਟਾਈਮ ਲਿਆ ਔਰ ਅਸੀਂ ਉਹਨੂੰ ਟਾਈਮ ਨੂੰ ਮਤਲਬ ਐਡਜਸਟ ਕਰਕੇ ਉਸ ਹਿਸਾਬ ਨਾਲ ਉਹਨਾਂ ਤੋਂ ਮਤਲਬ ਟਾਈਮ ਦੇ ਕੇ ਰਖਵਾਇਆ। ਹੁਣ ਇਹ ਉੱਥੇ ਜਿਹੜੇ ਸਾਡੇ ਪ੍ਰੋਗਰਾਮ ਸੀਗੇ, ਇੱਕ ਤਾਂ ਇਹ ਦੋ ਕਾਨਫਰੰਸਾਂ, ਅਗਲਾ ਸਾਡਾ ਪ੍ਰੋਗਰਾਮ ਸੀਗਾ ਕਿ ਉੱਥੇ ਸਾਊਥ ਦੀਆਂ ਸਾਰੀਆਂ ਜਥੇਬੰਦੀਆਂ, ਲਗਭਗ 125 ਦੇ ਕਰੀਬ ਜਥੇਬੰਦੀ ਸਾਊਥ ਵਾਲੀ, ਉਹਨਾਂ ਨਾਲ ਅਸੀਂ ਨਵੀਆਂ ਜਥੇਬੰਦੀਆਂ ਬਹੁਤ ਸਾਰੀਆਂ ਸਾਡੇ ਨਾਲ ਜੁੜ ਕੇ ਜਿਨ੍ਹਾਂ ਨੇ ਮੀਟਿੰਗ ਦਾ ਹਿੱਸਾ ਬਣਨਾ ਸੀ, ਉਹ ਮੀਟਿੰਗ ਹੋਣੀ ਸੀ। ਉਸ ਤੋਂ ਅਗਲੀ ਗੱਲ ਹੈ ਕਿ ਸਾਡੀ ਪ੍ਰੈਸ ਕਾਨਫਰੰਸ ਹੋਣੀ ਸੀ ਦੋਵਾਂ ਥਾਵਾਂ ਤੇ ਸਾਰਾ ਪ੍ਰੋਗਰਾਮ ਕਰਨ ਤੋਂ ਬਾਅਦ। ਤੋਂ ਉਹ ਜਿਹੜਾ ਸਾਡਾ ਪ੍ਰੋਗਰਾਮ ਅਟੈਂਡ ਕਰਨਾ ਬਹੁਤ ਜ਼ਰੂਰੀ ਸੀਗਾ। ਲੱਖਾਂ ਰੁਪਈਆ ਉਹਨਾਂ ਬੰਦਿਆਂ ਨੇ ਇਸ ਕੰਮ ਦੇ ਉੱਤੇ, ਪ੍ਰੋਗਰਾਮ ਦੇ ਉੱਤੇ ਲਾਇਆ ਔਰ ਕਿਸਾਨ ਅੰਦੋਲਨ ਨੂੰ ਸਮਰਪਿਤ ਹੋ ਕੇ ਲਾਇਆ। ਔਰ ਅੱਜ ਸਰਕਾਰ ਨੇ ਜਿਹੜੇ ਢੰਗ ਨਾਲ ਉਹਨੂੰ ਸਾਡੇ ਨੂੰ ਮਤਲਬ ਇੱਕ ਤਰ੍ਹਾਂ ਨਾਲ ਡੀਰੇਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਾਡਾ ਉਹ ਖਰਾਬ ਕੀਤਾ ਹੈ, ਡਿਸਟਰਬੈਂਸ ਜਿਹੜੀ ਪੈਦਾ ਕੀਤੀ ਹੈ।
ਹੋਇਆ ਕੀ ਉੱਥੇ ਜਦੋਂ ਤੁਸੀਂ ਏਅਰਪੋਰਟ ਪਹੁੰਚਦੇ ਹੋ, ਉੱਥੇ ਹੁੰਦਾ ਕੀ ਹੈ?
ਦੇਖੋ, ਉੱਥੇ ਜਦੋਂ ਅਸੀਂ ਗਏ ਹਾਂ, ਅਸੀਂ ਐਂਟਰ ਕੀਤੇ ਹਾਂ, ਐਂਟਰ ਕਰਨ ਤੋਂ ਬਾਅਦ ਅਸੀਂ ਬੋਰਡਿੰਗ ਪਾਸ ਲੈ ਲਏ।
ਸਾਡੇ ਬੈਗ ਚਲੇ ਗਏ ਜਿਹਨੇ ਲੜਕੀਆਂ ਨੇ ਤੌਰ ਤੇ। ਹੁਣ ਉੱਥੋਂ ਤੀਕਰ ਦਾ ਪ੍ਰੋਗਰਾਮ ਕੰਮ ਸੀ ਸਾਰਾ ਇਹਨਾਂ ਦਾ, ਇੰਡੀਗੋ ਵਾਲਿਆਂ ਦਾ। ਅੱਗੇ ਆਉਣਾ ਸੀਗਾ ਸਰਕਾਰ ਦਾ ਹਿੱਸਾ। ਉੱਥੇ ਇਹਨਾਂ ਨੇ ਜਦੋਂ ਸਾਡੀ ਚੈਕਿੰਗ ਕਰਨੀ ਸ਼ੁਰੂ ਕੀਤੀ ਤਾਂ ਅਸੀਂ ਸਾਰਾ ਸਮਾਨ ਮਤਲਬ ਬੈਗਾਂ ਦੇ ਵਿੱਚ ਉਸ ਤਰ੍ਹਾਂ ਪਾ ਕੇ ਇੱਧਰ ਭੇਜਤਾ ਸੀ ਤੇ ਬਾਕੀ ਜਿਹੜਾ ਸਮਾਨ ਸਾਡੇ ਕੋਲੇ ਸੀਗਾ ਉਹ ਅਸੀਂ ਟਰੇ 'ਚ ਪਾ ਕੇ ਭੇਜਤਾ। ਅਸੀਂ ਬਿਲਕੁਲ ਖਾਲੀ ਹੱਥੀਂ ਗਏ ਹਾਂ ਤੇ ਚੈਕਿੰਗ ਵੀ ਕਰਵਾਈ ਆ, ਕੋਈ ਇਹੋ ਜਿਹੀ ਗੱਲ ਨਹੀਂ ਵੀ, ਇੱਕ ਵੀ ਗੱਲ ਇਹੋ ਜਿਹੀ ਨਹੀਂ ਜਿਹੜੀ ਉਹਨਾਂ ਦੀ ਅਸੀਂ ਫੋਲੋ ਨਾ ਕੀਤੀ ਹੋਵੇ। ਔਰ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਮਤਲਬ ਆਹ ਸ੍ਰੀ ਸਾਹਿਬ ਪਾ ਕੇ ਨਹੀਂ ਜਾ ਸਕਦੇ।
ਤੁਸੀਂ ਆਪਣੇ ਸ਼੍ਰੀ ਸਾਹਿਬ ਦਿਖਾਓਗੇ ਇੱਕ ਵਾਰੀ?
ਦੇਖੋ, ਜਿਹੜੇ ਸਾਡੇ ਸ੍ਰੀ ਸਾਹਿਬ ਨੇ ਜੀ, ਇਹ ਨਾਰਮਲ ਇਹ ਤਾਂ ਇਹ ਸ੍ਰੀ ਸਾਹਿਬ ਪਾ ਕੇ ਤਾਂ ਹਜ਼ਾਰਾਂ ਵਾਰ ਅਸੀਂ ਪਤਾ ਨਹੀਂ ਕਿੱਥੇ ਕਿੱਥੇ ਸਫ਼ਰ ਕੀਤਾ ਹੋਵੇਗਾ।
ਤੁਸੀਂ ਐਵੇਂ ਦਿਖਾ ਦਿਓ, ਤੁਸੀਂ ਐਵੇਂ ਦਿਖਾ ਦਿਓ ਇੱਕ ਵਾਰੀ, ਐਵੇਂ ਦਿਖਾ ਦਿਓ, ਹਾਂ ਐਵੇਂ ਦਿਖਾ ਦਿਓ। ਹਾਂਜੀ, ਤੇ ਇਹ ਹਾਂ ਤੁਸੀਂ ਪਹਿਲਾਂ ਵੀ ਟਰੈਵਲ ਕਰਦੇ ਰਹੇ।
ਇਹ ਸ੍ਰੀ ਸਾਹਿਬ ਹੈ, ਨਾਰਮਲ ਸ੍ਰੀ ਸਾਹਿਬ ਹੈ, ਕੋਈ ਮਤਲਬ ਉਹ ਨਹੀਂ ਹੈ। ਲੇਕਿਨ ਇਹ ਸ੍ਰੀ ਸਾਹਿਬ ਪਾ ਕੇ ਅਸੀਂ ਮੇਰਾ ਖਿਆਲ ਹੈ ਘੱਟੋ ਘੱਟ 15 ਵਾਰੀ ਅਸੀਂ ਬਾਈ ਏਅਰ ਇੰਡੀਆ ਦੇ ਵਿੱਚ ਸਫ਼ਰ ਕਰ ਚੁੱਕੇ ਹਾਂ। ਕਿਸੇ ਨੇ ਕਦੇ ਸਾਨੂੰ ਰੋਕਿਆ ਨਹੀਂ ਆ, ਕਿਸੇ ਨੇ ਕਦੇ ਕੋਈ ਗੱਲ ਨਹੀਂ ਕੀਤੀ। ਲੇਕਿਨ ਇੱਥੇ ਆ ਕੇ ਜਿਹੜਾ ਇਹ ਘਟਨਾ ਵਾਪਰੀ, ਜੋ ਸਾਨੂੰ ਲੱਗ ਰਿਹਾ ਹੈ, ਮਹਿਸੂਸ ਹੋ ਰਿਹਾ ਜਾਂ ਸਾਨੂੰ ਸਮਝ ਆ ਰਹੀ ਹੈ, ਇੱਕ ਦੋ ਗੱਲਾਂ ਨੇ ਬੜੀਆਂ ਇੰਪੋਰਟੈਂਟ। ਇੱਕ ਤਾਂ ਸਾਡੇ ਇਹ ਸਾਥੀ ਤੇ ਉਹ ਮੁੰਡਾ, ਇਹਨਾਂ ਨੂੰ ਉਹਨਾਂ ਨੇ ਰੋਕਿਆ ਜਿਹੜੇ ਢੰਗ ਨਾਲ ਕਿ ਇਸ ਤੋਂ ਸਾਡੇ ਤੇ ਤਾਂ ਉਹਨਾਂ ਨੂੰ ਆ ਗਿਆ ਸ੍ਰੀ ਸਾਹਿਬ ਦਾ, ਇਹਨਾਂ ਨੂੰ ਜਦੋਂ ਰੋਕਿਆ ਤਾਂ ਸਾਡੇ ਨਾਲ ਹੀ ਰੋਕ ਲਿਆ। ਜਦੋਂ ਰੁਕ ਗਏ ਅਸੀਂ ਤਾਂ ਫਿਰ ਅਸੀਂ ਕਿਹਾ ਵੀ ਚਲੋ ਸਾਨੂੰ ਤਾਂ ਰੋਕ ਲਿਆ ਤੁਸੀਂ, ਇਹਨਾਂ ਨੂੰ ਤਾਂ ਸਾਡੇ ਨੂੰ ਜਾਣ ਦਿਓ ਨਾ। ਇਹਨਾਂ ਨੂੰ ਅਸੀਂ ਫਤਿਹ, ਅਸੀਂ ਚਾਰੇ ਸੀ।
ਤੁਸੀਂ ਚਾਰੇ ਜਾਣੇ ਸੀਗੇ?
ਅਸੀਂ ਇਹਨਾਂ ਨੂੰ ਫਤਿਹ ਬੁਲਾ ਕੇ, ਅਸੀਂ ਇਹਨਾਂ ਨੂੰ ਹੱਥ ਮਿਲਾ ਕੇ ਅਸੀਂ ਕਿਹਾ ਤੁਸੀਂ ਚੜੋ ਜਹਾਜ਼ ਤੇ ਤੇ ਅਸੀਂ ਮਤਲਬ ਇੱਧਰ ਜਾਂਦੇ ਹਾਂ। ਤਾਂ ਇਹਨਾਂ ਨੂੰ ਉਹਨਾਂ ਨੇ ਇਹ ਕਿਹਾ ਸੁਖਦੇਵ ਸਿੰਘ ਨੂੰ ਸਪਸ਼ਟ ਕਿ ਜੀ ਤੁਹਾਨੂੰ ਵੀ ਨਹੀਂ ਮਤਲਬ ਕਿਹਾ, ਉੱਪਰੋਂ ਸਾਨੂੰ ਜਿਹੜੀ ਮੈਸੇਜ ਹੈ ਉਹ ਇਹ ਹੈ ਕਿ ਤੁਹਾਨੂੰ ਵੀ ਨਹੀਂ ਜਾਣ ਦੇਣਾ।
ਸੁਖਦੇਵ ਜੀ, ਕੀ ਕਿਹਾ ਤੁਹਾਨੂੰ? ਕਿ CISF ਦਾ ਅਫਸਰ ਸੀ ਜਾਂ ਏਅਰਲਾਈਨ ਦਾ ਅਫਸਰ ਸੀ?
CISF ਦੇ ਸੀਗੇ।
ਹਾਂ,
ਜਦੋਂ ਅਸੀਂ ਜਾਣ ਲੱਗੇ ਤਾਂ ਉਹਨਾਂ ਕਿਹਾ ਕਿ ਤੁਹਾਨੂੰ ਤਿੰਨਾਂ ਨੂੰ ਰੋਕਣ ਦੀ ਜਿਹੜੀ ਹੈ ਗੱਲ ਹੈ, ਸੋ ਇਸ ਕਰਕੇ ਤੁਹਾਨੂੰ ਵੀ ਨਹੀਂ ਜਾਣ ਦਿੱਤਾ ਜਾਊਗਾ।
ਤੁਹਾਨੂੰ ਵੀ ਮਨਾ ਕਰ ਦਿੱਤਾ?
ਬਿਲਕੁਲ ਜੀ, ਕਿਉਂਕਿ ਮੇਰੀ ਪਹਿਲਾਂ ਵੀ ਉਹਨਾਂ ਨੇ ਤਸੱਲੀ ਨਾਲ ਉਹਨਾਂ ਨੇ ਸ੍ਰੀ ਸਾਹਿਬ ਦੇਖ ਲਈ ਸੀ, ਉਹਨਾਂ ਨੇ ਜਿਵੇਂ ਵੀ ਹੈ ਤਾਂ ਪਹਿਲਾਂ ਇਹੀ ਸੀਗਾ ਕਿ ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਜਾ ਸਕਦੇ ਹੋ। ਲੇਕਿਨ ਬਾਅਦ ਦੇ ਵਿੱਚ ਫਿਰ ਜਦੋਂ ਅਸੀਂ ਜਾਣ ਲੱਗੇ ਉਦੋਂ ਇਹ ਕਹਿੰਦੇ ਵੀ ਇਹ ਨਹੀਂ, ਤੁਸੀਂ ਵੀ ਨਹੀਂ ਜਾ ਸਕਦੇ।
ਸੋ ਸਾਹਿਬ, ਤੁਸੀਂ ਵੀ ਲੰਮਾ ਸਮਾਂ ਹੋ ਗਿਆ ਟਰੈਵਲ ਤੁਸੀਂ ਵੀ ਕਰਦੇ ਰਹੇ ਹੋ, ਤੁਹਾਡੀ ਸ਼੍ਰੀ ਸਾਹਿਬ ਵੀ ਤੁਹਾਡੇ ਕੋਲ ਸੀ, ਤੁਹਾਨੂੰ ਵੀ ਮਨਾ ਕਰ ਦਿੱਤਾ, ਤੁਹਾਨੂੰ ਵੀ ਇਹੀ ਗੱਲ ਕਹੀ ਗਈ?
ਦੇਖੋ, ਮੈਂ ਤੁਹਾਨੂੰ ਦੱਸਾਂ ਵੀ ਸਾਰਿਆਂ ਨੂੰ ਮਨਾ ਕੀਤਾ ਗਿਆ। ਔਰ ਮੈਂ 2005 ਤੋਂ ਆਪਣਾ ਛੱਤੀਸਗੜ੍ਹ ਜਿਹੜੀ ਆ ਉਹ ਜ਼ਮੀਨ ਲਈ ਆ, ਔਰ ਮੇਰੇ ਕੋਲ ਟ੍ਰੇਨ 'ਚ ਸਫ਼ਰ ਨਹੀਂ ਹੁੰਦਾ, ਉਹ ਸਮਾਂ ਜ਼ਿਆਦਾ ਲੱਗਦਾ, ਤੇ ਮੈਂ ਬਾਈ ਏਅਰ ਜਾਂਦਾ। ਮੇਰਾ ਪਹਿਲੀ ਗੱਲ ਤਾਂ ਵੀ ਮਹੀਨੇ 'ਚ ਇੱਕ ਚੱਕਰ, ਨਹੀਂ ਤਾਂ 2 ਮਹੀਨੇ ਦੇ ਵਿੱਚ ਚੱਕਰ ਤਾਂ ਜਿਹੜਾ ਲੱਗਦਾ ਲੱਗਦਾ। ਔਰ ਇਸ ਅੰਦੋਲਨ ਦੇ ਵਿੱਚ 3 ਵਾਰ ਮੈਂ ਕੇਰਲਾ ਜਾ ਕੇ ਆਇਆ, ਮਹਾਰਾਸ਼ਟਰ ਮੈਂ ਜਾ ਕੇ ਆਇਆ, MP 'ਚ ਮੈਂ ਜਾ ਕੇ ਆਇਆ, ਕਿਹੜਾ ਸੂਬਾ ਜਿਹਦੇ ਵਿੱਚ ਅਸੀਂ ਨਹੀਂ ਗਏ। ਔਰ ਇਹੀ ਸ੍ਰੀ ਸਾਹਿਬ ਜਿਹੜੀ ਆ ਇਹ ਮੇਰੇ ਕੋਲ ਹੁੰਦੀ ਆ, ਹੋਰ ਕੋਈ ਮੈਂ ਬਦਲਦਾ ਨਹੀਂਗਾ। ਤੇ ਲੇਕਿਨ ਅੱਜ ਜਿਹੜਾ ਸਾਨੂੰ ਰੋਕਿਆ ਗਿਆ ਹੈ ਤੇ ਇਹਦੇ ਵਿੱਚ ਇਹਦੇ ਪਿੱਛੇ ਜਿਹੜਾ ਉਹ ਜਿਹੜੀ ਡੱਲੇਵਾਲ ਸਾਹਿਬ ਨੇ ਗੱਲ ਕੀਤੀ ਆ, ਅਸਲ ਗੱਲ ਹੈ ਕਿ BJP ਨੂੰ ਜਿਹੜੀ ਪਾਰਲੀਮੈਂਟ ਜਿਹੜੀਆਂ ਇਲੈਕਸ਼ਨਾਂ ਹੋਈਆਂ ਨੇ ਇਹਦੇ ਵਿੱਚ ਇੱਕ ਨਮੋਸ਼ੀ ਭਰੀ ਹਾਰ ਅਸੀਂ ਮੰਨਦੇ ਹਾਂ, ਸਾਰੇ ਮੰਨਦੇ ਨੇ। ਬੇਸ਼ੱਕ ਉਹਦੀ ਸਰਕਾਰ ਬਣ ਗਈ ਹੈ, ਪ੍ਰਧਾਨ ਮੰਤਰੀ ਬਣ ਗਿਆ, ਪਰ ਬਣਿਆ ਤਾਂ ਵਿਸਾਖੀਆਂ ਦੇ ਸਹਾਰੇ ਹੀ ਆ ਨਾ, ਜਿਹੜੇ ਕਹਿੰਦੇ ਸੀ ਅਬ ਕੀ ਬਾਰ 400 ਸੇ ਪਾਰ, ਲੇਕਿਨ ਉਹ ਬਹੁਮਤ ਵੀ ਨਹੀਂ ਲੈ ਸਕੇ। ਅਸਲ ਗੱਲ ਇਹ ਆ ਕਿ ਉਹਨਾਂ ਨੂੰ ਇਹ ਦਿਸਦਾ ਹੈ ਕਿ ਜੇਕਰ ਇਹ ਪੰਜਾਬ ਦੇ ਕਿਸਾਨ ਜੇਕਰ ਬਾਹਰ ਜਾਂਦੇ ਨੇ ਦੂਸਰਿਆਂ ਸੂਬਿਆਂ ਦੇ ਵਿੱਚ, ਤੇ ਇਹਨਾਂ ਦਾ ਜਿਹੜਾ ਉਹ ਪ੍ਰਭਾਵ ਜਿਹੜਾ ਉਹ ਬਹੁਤ ਜ਼ਿਆਦਾ ਪਵੇਗਾ। ਇੱਕ ਤੇ ਜਿਹੜੀਆਂ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਨੇ ਸੂਬਿਆਂ ਦੇ ਵਿੱਚ, ਕੋਈ ਸੂਬਿਆਂ ਦੇ ਵਿੱਚ ਉਹਦਾ, ਤੇ ਦੂਸਰਾ ਇਹ ਜਿਹੜਾ ਅੰਦੋਲਨ ਹੈ ਇਹਨੂੰ ਬਹੁਤ ਜ਼ਿਆਦਾ ਜਿਹੜੀ ਆ ਉਹ ਸਪੋਰਟ ਮਿਲੇਗੀ ਤੇ ਉਧਰ ਦੇ ਜਿਹੜੇ ਲੋਕ ਨੇ ਉਹ ਲੋਕ ਜਿਹੜੇ ਨੇ ਇਸ ਅੰਦੋਲਨ ਦੇ ਨਾਲ ਜ਼ਿਆਦਾ ਜੁੜ।
ਤੁਹਾਨੂੰ ਇਹ ਲੱਗਦਾ ਹੈ ਕਿ ਸਿਰਫ ਤੁਹਾਨੂੰ ਸ਼੍ਰੀ ਸਾਹਿਬ ਕਰਕੇ ਇੱਕ ਬਹਾਨਾ ਪਾ ਕੇ ਰੋਕ ਦਿੱਤਾ ਇਹਨਾਂ ਨੇ?
ਬਿਲਕੁਲ ਬਹਾਨਾ ਹੈ ਸ੍ਰੀ ਸਾਹਿਬ ਦਾ ਤਾਂ ਇੱਕ ਬਹਾਨਾ, ਕਿਉਂਕਿ ਸ੍ਰੀ ਸਾਹਿਬ ਤਾਂ ਤਾਂ ਹੈ ਵੀ ਜੇ ਅਸੀਂ ਪਹਿਲੀ ਵਾਰ ਆਏ। ਫਿਰ ਇਹ ਅਲਾਓ ਹੈ ਜਿਹੜੀ ਇੱਥੇ ਤਾਂ ਇਹ ਜਾਂ ਤਾਂ ਹੋਵੇ ਨਾ ਕੋਈ ਇੰਟਰਨੈਸ਼ਨਲ ਕੋਈ ਹੈਗੀ ਆ ਫਲਾਈਟ ਹੈਗੀ ਆ ਤੇ ਉਹਦੇ ਵਿੱਚ ਤਾਂ ਬਈ ਨਹੀਂ ਜਾ ਸਕਦੇ ਤੁਸੀਂ। ਤੇ ਇਹਦੇ ਵਿੱਚ ਤਾਂ ਸਾਨੂੰ ਜਿਹੜਾ ਅੱਜ ਤੱਕ ਕਦੀ ਰੋਕਿਆ ਨਹੀਂ ਗਿਆ ਤੇ ਅੱਜ ਜਿਹੜਾ ਰੋਕਿਆ ਇਹ ਇੱਕ ਸਾਜ਼ਿਸ਼ ਹੈ, ਇਹਦੇ ਪਿੱਛੇ ਇੱਕ ਸੋਚੀ ਸਮਝੀ ਸਕੀਮ ਹੈ। ਉਹਨਾਂ ਨੂੰ ਇਹ ਹੋਇਆ ਵੀ ਇਹ ਜਿਹੜੇ ਕਿਸਾਨ ਨੇ ਇਹ ਬਾਹਰ ਜਦੋਂ ਦੂਸਰੇ ਸੂਬਿਆਂ 'ਚ ਜਾਣਗੇ ਤੇ ਇਹਨਾਂ ਦਾ ਪ੍ਰਭਾਵ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਦੋਂ ਸਾਡਾ ਇਤਿਹਾਸ ਦੇ ਸੰਬੰਧ ਵਿੱਚ ਮੋਹਾਲੀ ਮੋਰਚਾ ਚੱਲ ਰਿਹਾ ਸੀ, ਉਸ ਮੋਹਾਲੀ ਮੋਰਚੇ ਦੇ ਵਿੱਚ ਜਦੋਂ ਐਜੂਕੇਸ਼ਨ ਬੋਰਡ ਦੇ ਅੱਗੇ ਧਰਨਾ ਚੱਲ ਰਿਹਾ ਸੀ, ਉਸ ਮੋਰਚੇ ਦੇ ਵਿੱਚ ਕੇਰਲਾ ਤੋਂ ਜਿਹੜੇ ਕ੍ਰਿਸਚਨ ਨੇ ਉਹ ਸਾਡੇ ਮੋਰਚੇ ਦੇ ਵਿੱਚ ਉੱਥੇ ਆਏ। ਉਹ ਉੱਥੇ ਆ ਕੇ ਗੱਲਬਾਤ ਕੀਤੀਆਂ, ਉਹ ਬੋਲੇ, ਉਹ ਉਹਨਾਂ ਦਾ ਕਹਿਣਾ ਇਹ ਸੀ ਕਿ ਸਰਦਾਰ ਜੀ ਤੁਹਾਡਾ ਜਿਹੜਾ ਇਤਿਹਾਸ ਹੈ ਇਹਨੂੰ ਬਚਾਉਣਾ ਅਤੀ ਜ਼ਰੂਰੀ ਹੈ, ਕਿਉਂਕਿ ਤੁਹਾਡੇ ਇਤਿਹਾਸ ਦੀ ਬਦੌਲਤ ਹੀ ਇਹ ਤੁਸੀਂ ਇਧਰੋਂ ਮੋਰਚਾ ਸ਼ੁਰੂ ਕੀਤਾ ਪੰਜਾਬ ਵਾਲਿਆਂ ਨੇ ਤੇ ਸਾਨੂੰ ਜਿਹੜਾ ਲੋਕਾਂ ਨੂੰ, ਦੇਸ਼ ਦੇ ਬਾਕੀ ਲੋਕਾਂ ਨੂੰ ਜਗਾਇਆ, ਔਰ ਤੁਹਾਡਾ ਇਤਿਹਾਸ ਬਚਾਉਣਾ ਅਤੀ ਜ਼ਰੂਰੀ ਹੈ। ਇਹ ਉਹਨਾਂ ਦੀ ਸੋਚ ਹੈ।
ਇਹ ਬੜੀ ਵੱਡੀ ਗੱਲ ਹੈ। ਡੱਲੇਵਾਲ ਸਾਹਿਬ, ਜਿਵੇਂ ਸਿਰਸਾ ਸਾਹਿਬ ਕਹਿ ਰਹੇ ਨੇ, ਤੇ ਕੀ ਇਹ ਮੰਨਿਆ ਜਾਏ ਕਿ ਆਉਣ ਵਾਲੇ ਇੱਕ ਟਾਈਮ, ਕਿਉਂਕਿ ਹਰਿਆਣੇ ਚੁਣਾਵ ਹੈਗਾ, ਅੱਗੇ ਮਹਾਰਾਸ਼ਟਰ 'ਚ ਵੀ ਇਲੈਕਸ਼ਨ ਹੈ, ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਤੁਹਾਡੀ ਇਹ ਕਾਨਫਰੰਸ ਜਾਂ ਤੁਹਾਡਾ ਇਕੱਠ ਸਰਕਾਰ ਨੂੰ ਉੱਥੇ ਡੈਂਟ ਕਰ ਰਿਹਾ ਸੀ, ਇਸ ਕਰਕੇ ਤੁਹਾਨੂੰ ਰੋਕ ਦਿੱਤਾ?
ਨਹੀਂ, ਮੈਨੂੰ ਲੱਗਦਾ ਸਰਕਾਰ ਸਾਡਾ ਕਿਸੇ ਨੂੰ ਡੈਂਟ ਕਰਨਾ ਸਾਡਾ ਨਿਸ਼ਾਨਾ ਤਾਂ ਹੈ ਨਹੀਂ। ਸਾਡਾ ਨਿਸ਼ਾਨਾ ਅੰਦੋਲਨ ਨੂੰ ਹੋਰ ਮਜ਼ਬੂਤ ਕਰਨਾ, ਹੋਰ ਸਟਰੋਂਗ ਕਰਨਾ, ਹੋਰ ਸਪਰੈਡ ਕਰਨਾ। ਲੇਕਿਨ ਇਹ ਜ਼ਰੂਰ ਹੈ ਕਿ ਜਿਹੜਾ ਉਹਨਾਂ ਨੇ ਸਾਨੂੰ ਰੋਕਿਆ ਹੈ ਇਸ ਹਾਲਾਤ ਦੇ ਵਿੱਚ, ਕਿਉਂਕਿ ਚੋਣਾਂ ਸਿਰ ਤੇ ਹੈ, ਉਹਨਾਂ ਨੂੰ ਇਹ ਲੱਗਿਆ ਹੋਵੇਗਾ ਕਿ ਕਰਨਾਟਕਾ ਤੇ ਮਹਾਰਾਸ਼ਟਰ ਬਾਰਡਰ ਸਾਂਝੇ ਨੇ।
ਬਾਰਡਰ ਸਾਂਝੇ ਨੇ।
ਅਗਰ ਕਰਨਾਟਕ ਦੇ ਵਿੱਚ ਐਡੀ ਵੱਡੀ ਕਾਨਫਰੰਸ ਹੁੰਦੀ ਹੈ ਔਰ ਉੱਥੇ ਉਹ ਮੋਰਚੇ ਤੋਂ ਆ ਕੇ ਲੀਡਰਸ਼ਿਪ ਬੋਲ ਕੇ ਜਾਂਦੀ ਹੈ ਜਿਹੜੀ ਉਹ ਮੋਰਚੇ ਨੂੰ ਚਲਾ ਰਹੀ ਹੈ, ਤਾਂ ਜ਼ਰੂਰ ਇਸ ਏਰੀਏ ਦੇ ਵਿੱਚ ਮਤਲਬ ਹਲਚਲ ਪੈਦਾ ਹੋਏਗੀ। ਇਹਨਾਂ ਨੂੰ ਲੱਗਿਆ ਹੋਏਗਾ ਤਾਂ ਹੀ ਇਹ ਹਦਾਇਤਾਂ ਕਰੀਆਂ ਨੇ ਕਿ ਇਹਨਾਂ ਨੂੰ ਜਾਣ ਨਹੀਂ ਦੇਣਾ। ਬਾਕੀ ਨਾਰਮਲ ਜੇ ਇੱਕ ਗੱਲ ਹੋਰ ਵੀ ਤੁਸੀਂ ਨੋਟ ਕਰੋਗੇ ਫਿਰ ਵੀ ਪਤਾ ਲੱਗੇਗਾ ਕਿ ਪਹਿਲਾਂ ਸਾਨੂੰ ਮਤਲਬ ਉੱਥੋਂ ਤੱਕ ਲੈ ਗਏ, ਤਾਂ ਇਹਨਾਂ ਨੂੰ ਹੋ ਸਕਦਾ ਸਰਕਾਰ ਦੇ ਰਾਹੀਂ ਜਿਵੇਂ ਉਹਨਾਂ ਨੇ ਕਿਹਾ ਕਿ ਸਾਨੂੰ ਉੱਪਰੋਂ ਮੈਸੇਜ ਹੈ ਕਿ ਨਹੀਂ ਜਾਣ ਦੇਣਾ, ਤੇ ਇਹਦਾ ਮਤਲਬ ਕਿਸੇ ਮੈਸੇਜ ਦੇ ਤਹਿਤ ਹੀ ਰੋਕਿਆ ਗਿਆ ਸਾਨੂੰ ਤਾਂ ਕਿ ਇਹ ਉੱਥੇ ਅੱਗੇ ਮਤਲਬ ਜਾ ਨਾ ਸਕਣ।
ਇਸ ਤੋਂ ਇਲਾਵਾ ਇੱਕ ਸਵਾਲ ਇਹ ਵੀ ਹੈ, ਕੰਗਣਾ ਰਣੌਤ ਨੇ ਕਿਸਾਨਾਂ ਨੂੰ ਲੈ ਕੇ ਇੱਕ ਬਿਆਨ ਦਿੱਤਾ ਸੀ, ਅੱਜ bjp ਨੇ ਉਸ ਤੋਂ ਪੱਲਾ ਝਾੜ ਲਿਆ, ਉਹ ਕਹਿੰਦੇ ਉਹਦਾ ਆਪਣਾ ਨਿੱਜੀ ਬਿਆਨ ਹੈ, ਸਾਡਾ ਇਹਦੇ ਨਾਲ ਕੋਈ ਮਤਲਬ ਨਹੀਂ।
ਨਹੀਂ, ਫਿਰ ਜੇ ਉਹ ਦੇਖੋ ਇੱਕ ਗੱਲ ਮੈਂ ਬੜੀ ਇਹ ਬੇਸ਼ਰਮੀ ਵਾਲਾ ਬਿਆਨ ਹੈ ਸਾਡੀ ਐਡੀ ਵੱਡੀ ਪਾਰਟੀ ਦਾ। ਉਹਨਾਂ ਨੇ ਕਹਿਤਾ ਵੀ ਸਾਡਾ ਤੇ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ ਨਾ। ਫਿਰ ਮੈਂ ਇੱਕ ਇਹ ਬੇਨਤੀ ਕਰਦਾ ਕਿ ਹਾਲਾਤ ਨੋਟ ਕਰਿਓ, ਇੱਕ ਲੜਕੀ ਨੇ ਇਸ ਲੜਕੀ ਦੇ ਥੱਪੜ ਮਾਰਿਆ ਸੀ ਔਰ ਉਹ ਵਿਚਾਰੀ ਲੜਕੀ ਸਜ਼ਾ ਭੁਗਤ ਰਹੀ ਹੈ, ਸਸਪੈਂਡ ਕੀਤੀ ਹੈ। ਇਹਨੇ ਦੁਬਾਰਾ ਫੇਰ ਉਹ ਪਹਿਲ ਕਦਮੀ ਕੀਤੀ ਹੈ ਨਾ, ਇਹਦਾ ਮਤਲਬ ਮਾਹੌਲ ਨੂੰ ਉਦੋਂ ਠੰਡਾ ਕੀਤਾ, ਅਸੀਂ ਲੋਕਾਂ ਨੇ ਠੰਡਾ ਕੀਤਾ, ਪੰਜਾਬ ਨੇ ਠੰਡਾ ਕੀਤਾ ਵੀ ਚਲੋ ਕੋਈ ਗੱਲ ਨਹੀਂ, ਔਰ ਇਹ ਦੁਬਾਰਾ ਉਸ ਮਾਹੌਲ ਨੂੰ ਕ੍ਰੀਏਟ ਕਰਦੀ ਹੈ। ਅਸਲ ਹਕੀਕਤ ਗੱਲ ਕੀ ਹੈ, ਭਾਵੇਂ bjp ਇਹ ਕਹੇ ਵੀ ਸਾਡਾ ਤੇ ਇਹਦਾ ਕੋਈ ਸੰਬੰਧ ਨਹੀਂ, ਹਕੀਕਤ ਇਹ ਹੈ ਕਿ bjp ਦੀ ਆਈਡੀਓਲੋਜੀ ਹੈ, ਜਿਹੜੀ ਆਈਡੀਓਲੋਜੀ ਹੈ bjp ਦੀ, ਉਹ ਹੈ ਡਿਵਾਈਡ ਐਂਡ ਰੂਲ ਵਾਲੀ, ਉਹ ਹੈ ਪੋਲਰਾਈਜੇਸ਼ਨ ਵਾਲੀ, ਉਹ ਹੈ ਲੋਕਾਂ ਨੂੰ ਲੜਾ ਕੇ ਭੜਿਆ ਕੇ ਰੱਖਣ ਵਾਲੀ, ਔਰ ਉਸ ਆਈਡੀਓਲੋਜੀ ਤੇ ਇਹ ਲੜਕੀ ਕੰਮ ਕਰ ਰਹੀ ਹੈ। ਦੂਸਰੀ ਗੱਲ ਇਹ ਲਓ ਤੁਸੀਂ ਇਹਦੀ ਕਿ ਜੇਕਰ bjp ਨੂੰ ਇਹ ਲੱਗਦਾ ਵੀ ਇਹ ਠੀਕ ਨਹੀਂ, ਤੇ bjp ਦਾ ਜਿਹੜਾ ਸਾਡਾ ਪਾਰਲੀਮੈਂਟ ਦਾ ਸਪੀਕਰ ਸਾਹਿਬ ਨੇ, ਉਹ ਕਿਉਂ ਨਹੀਂ ਤਲਬ ਕਰਦੇ ਇਹਨੂੰ, ਕਿਉਂ ਨਹੀਂ ਇਹਨੂੰ ਸਸਪੈਂਡ ਕਰਦੇ ਕਿ ਐਡਾ ਵੱਡਾ ਰੁਤਬਾ ਲੈ ਕੇ ਜਦੋਂ ਤੂੰ ਐਮਪੀ ਬਣ ਗਈ ਹੈ, ਠੀਕ ਹੈ ਬਹੁਤ ਵਿਵਾਦਾਂ 'ਚ ਰਹੀ ਹੈ, ਮੇਰਾ ਖਿਆਲ 8-10 ਕਿ ਇਹਦੇ ਹੋਣਗੇ ਰੌਲੇ ਜਿਨ੍ਹਾਂ ਦੇ ਵਿੱਚ ਇਹ ਵਿਵਾਦਾਂ ਦਾ ਹਿੱਸਾ ਰਹੀ, ਔਰ ਉਹ ਵਿਵਾਦਾਂ ਨਾਲ ਬਹੁਤ ਲੋਕਾਂ ਦੇ ਵਿੱਚ ਪ੍ਰਚਾਰਿਤ ਹੋਈ ਲੜਕੀ ਹੈ। ਪਰ ਹੁਣ ਇਹ ਉਹ ਆਮ ਐਕਟਰ ਨਹੀਂ, ਆਮ ਡਾਂਸਰ ਨਹੀਂ, ਹੁਣ ਇਹ ਐਮਪੀ ਹੈ, ਮੈਂਬਰ ਪਾਰਲੀਮੈਂਟ ਹੈ। ਹੁਣ ਇਹਦੀ ਰਿਸਪੌਂਸਿਬਿਲਟੀ ਹੈ ਦੇਸ਼ ਨੂੰ ਜੋੜਨਾ, ਦੇਸ਼ ਨੂੰ ਮਜ਼ਬੂਤ ਕਰਨਾ, ਇਹ ਇਹਦੀ ਰਿਸਪੌਂਸਿਬਿਲਟੀ ਹੈ। ਔਰ ਇਹ ਤੀਜੇ ਕੁ ਦਿਨ ਬਿਆਨ ਦੇ ਦਿੰਦੀ ਹੈ ਇਹ। ਤਾਂ ਇਹ ਬਿਆਨ ਜਿਹੜਾ ਇਹਨੇ ਦਿੱਤਾ ਹੈ, ਇਹਨੇ ਆਪਦੀ ਮਰਜ਼ੀ ਨਾਲ ਨਹੀਂ ਦਿੱਤਾ, ਇਹ ਤੋਂ ਬਿਆਨ ਦਵਾਇਆ ਗਿਆ। ਇਕੱਲੇ ਇਹਨੇ ਬਿਆਨ ਦਿੱਤਾ ਹੈ। ਹੁਣ ਪਿੱਛੇ ਨੇ ਝਾਤੀ ਮਾਰਿਓ, ਐਗਰੀਕਲਚਰ ਮਿਨਿਸਟਰ ਜਦੋਂ ਪਿੱਛੇ ਅੰਦੋਲਨ ਚੱਲਦਾ ਸੀ, ਉਹਨੇ ਵੀ ਬਿਆਨ ਦਿੱਤਾ ਕਿ ਮੋਰਚੇ 'ਚ ਆਤੰਕਵਾਦੀ ਹੈ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬਿਆਨ ਦਿੱਤਾ ਕਿ ਇਹ ਅੰਦੋਲਨ ਨਹੀਂ, ਇਹ ਅੰਦੋਲਨ ਜੀਵੀ ਨੇ। ਪ੍ਰਧਾਨ ਮੰਤਰੀ ਐਡੇ ਜ਼ਿੰਮੇਵਾਰ ਬੰਦੇ ਤੋਂ ਇਹ ਬਿਆਨ ਦੀ ਉਮੀਦ ਕੀਤੀ ਜਾ ਸਕਦੀ ਹੈ?
ਹੁਣੀ ਰਵਨੀਤ ਬਿੱਟੂ ਨੇ ਵੀ ਇੱਕ ਬਿਆਨ ਦਿੱਤਾ ਰਾਜਸਥਾਨ 'ਚ।
ਅੱਛਾ, ਫਿਰ ਜਦੋਂ ਇਹੋ ਜਿਹੇ ਬਿਆਨ ਦਿੱਤੇ ਜਾਂਦੇ ਨੇ, ਫਿਰ ਤੁਸੀਂ ਹੋਰ ਨੋਟ ਕਰਿਓ, ਆ ਪਿੱਛੇ ਚੋਣਾਂ ਹੋ ਰਹੀਆਂ ਸੀ ਨਾ, ਚੋਣਾਂ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਦਾ ਬਿਆਨ ਆਉਂਦਾ ਹੈ ਕਿ ਤੁਹਾਡਾ ਮੰਗਲ ਸੂਤਰ ਛੀਨ ਲੈਣਗੇ, ਤੁਹਾਡੀਆਂ ਭੈਂਸਾਂ ਖੋਲ ਕੇ ਲੈ ਜਾਣਗੇ। ਇਹੋ ਜਿਹੇ ਬਿਆਨ ਆਏ ਨਾ ਯਾਰ, ਐਡੇ ਰੁਤਬੇ ਵਾਲੇ ਬੰਦੇ ਨੂੰ ਇਹ ਬਿਆਨ ਦੇਣੇ ਚਾਹੀਦੇ ਹੈ। ਮਤਲਬ ਕੀ ਹੈ? ਤੁਹਾਡੀਆਂ ਉਹ ਖੋਹ ਕੇ ਖੋਲ ਕੇ ਲੈ ਜਾਣਗੇ, ਇੱਧਰਲੇ ਨੂੰ ਕਹਿ ਰਹੇ ਨੇ, ਸੁਚੇਤ ਕਰਦੇ ਨੇ, ਉਹਨਾਂ ਵੱਲ ਉਂਗਲ ਕਰਦੇ ਨੇ, ਖੋਲ ਕੇ ਲੈ ਜਾਣਗੇ। ਇਹਦਾ ਮਤਲਬ ਕੀ ਹੈ? ਪੋਲਰਾਈਜੇਸ਼ਨ ਹੈ ਨਾ, ਲੋਕਾਂ ਨੂੰ ਇੱਕ ਦੂਜੇ ਦੇ ਵਿਰੁੱਧ ਕਰਨਾ। ਹਾਲਾਂਕਿ ਇਹਨਾਂ ਰੁਤਬਿਆਂ ਦੀ ਜ਼ਿੰਮੇਵਾਰੀ ਇਹ ਹੁੰਦੀ ਹੈ ਲੋਕਾਂ ਨੂੰ, ਦੇਸ਼ ਨੂੰ ਇੱਕ ਰੱਖਣਾ, ਇਹਨੂੰ ਖੰਡਨ ਨਹੀਂ ਦੇਣਾ।
ਆਖਰੀ ਸਵਾਲ ਹੈ ਸਿਰਸਾ ਸਾਹਿਬ, ਹੁਣ ਤੁਸੀਂ ਲੋਕ ਜਾਓਗੇ ਵਾਪਸ, ਜਾਣਾ ਹੈ ਕਰਨਾਟਕਾ ਇਸ ਕਾਨਫਰੰਸ?
ਜੀ ਹੁਣ ਅਸੀਂ ਕਿਸ ਤਰ੍ਹਾਂ ਜਾਵਾਂਗੇ? 27 ਤੇ 28 ਦਾ 2 ਦਿਨ ਦਾ ਪ੍ਰੋਗਰਾਮ ਹੈ, ਕੱਲ ਦਾ ਪ੍ਰੋਗਰਾਮ ਸੀ ਤੇ ਪਰਸੋਂ ਦਾ, ਤੇ ਹੁਣ ਜਦੋਂ ਸਾਨੂੰ ਰੋਕ ਦਿੱਤਾ ਤੇ ਏਡੀ ਛੇਤੀ ਹੁਣ ਸਾਡੇ ਕੋਲ ਆਪਣੀ ਫਲਾਈਟ ਤੇ ਕੋਈ ਹੈ ਨਹੀਂ, ਸਾਡੇ ਕੋਲ ਕੋਈ ਆਪਣੇ ਹੈਲੀਕਾਪਟਰ ਨਹੀਂ, ਅਸੀਂ ਕਿਸ ਤਰ੍ਹਾਂ ਉੱਥੇ ਜਾ ਸਕਦੇ ਹਾਂ?
ਇੰਨਾ ਜਲਦੀ ਤਾਂ ਅਸੀਂ ਕਿਸੇ ਟ੍ਰੇਨ ਤੇ ਵੀ ਨਹੀਂ ਜਾ ਸਕਦੇ, ਤੇ ਫਿਰ ਟ੍ਰੇਨ ਤੇ ਸਾਨੂੰ ਕਿਹੜਾ ਜਾਣ ਦੇਣਗੇ? ਸੋ ਹੁਣ ਅਸੀਂ ਜਾ ਕੇ ਮੀਟਿੰਗ ਕਰਾਂਗੇ। ਅਸੀਂ ਜਾ ਰਹੇ ਹਾਂ ਹੁਣ, ਆਪਣੇ ਸਾਥੀਆਂ ਨਾਲ ਜਾ ਕੇ ਮੀਟਿੰਗ ਕਰਾਂਗੇ ਵੀ ਸਾਨੂੰ ਕੀ ਕਰਨਾ ਹੈ। ਹੁਣੇ ਮੇਰੀ ਗੱਲ ਹੋ ਰਹੀ ਸੀ ਤੇ ਐਸਜੀਪੀਸੀ ਨਾਲ ਵੀ ਗੱਲ ਜਿਹੜੀ ਆ ਉਹਨਾਂ ਤੱਕ ਵੀ ਪਹੁੰਚ ਗਈ ਆ। ਗਰੇਵਾਲ ਦੇ ਨਾਲ ਹੁਣ ਡਿਬੇਟ ਹੋ ਰਹੀ ਸੀ ਤੇ ਉਹਨਾਂ ਨੂੰ ਵੀ ਦੱਸ ਦਿੱਤਾ ਸਾਰਾ। ਮੈਂ ਜਥੇਦਾਰ ਸਾਹਿਬ ਨੂੰ ਵੀ ਫੋਨ ਕੀਤਾ ਸੀ, ਲੇਕਿਨ ਉਹਨਾਂ ਦੇ ਪੀਏ ਨਾਲ ਮੇਰੀ ਗੱਲ ਹੋ ਗਈ ਆ। ਮੈਂ ਦੱਸ ਦਿੱਤਾ ਵੀ ਸਾਡੇ ਨਾਲ ਆ ਅੱਜ ਜਿਹੜਾ
ਮੇਰਾ ਇਹ ਸਵਾਲ ਤੁਹਾਡੇ ਕੋਲ ਹੈ, ਹੁਣ ਇਸ ਮਾਮਲੇ ਨੂੰ ਤੁਸੀਂ ਐਸਜੀਪੀਸੀ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਲੈ ਕੇ ਜਾਓਗੇ?
ਨਹੀਂ, ਮੈਨੂੰ ਲੱਗਦਾ ਸਾਨੂੰ ਲੈ ਕੇ ਜਾਣਾ, ਇਹਦੇ ਨਾਲੋਂ ਜ਼ਿੰਮੇਵਾਰੀ ਉਹਨਾਂ ਦੀ ਵੱਡੀ ਸਾਡੇ ਨਾਲੋਂ ਬਣਦੀ ਹੈ। ਅਸੀਂ ਲੈ ਕੇ ਜਾਈਏ, ਤੁਸੀਂ ਅੰਦਾਜ਼ਾ ਲਾਓ ਫਿਰ ਕਿੱਡੇ ਛੋਟੇ ਰਹਿ ਜਾਣਗੇ। ਅਗਲਾ ਕਹਿੰਦਾ ਇਹ ਸੁੱਤੇ ਪਏ ਆ, ਇਹਨਾਂ ਨੂੰ ਅਸੀਂ ਜਗਾਉਣਾ ਆ। ਉਹਨਾਂ ਦੀ ਆਪਣੇ ਆਪ ਰਿਸਪੌਂਸਿਬਿਲਟੀ ਬਣਦੀ ਹੈ ਕਿ ਆਪ ਦੇ ਧਰਮ ਦੇ ਲੋਕਾਂ ਦੇ ਧਾਰਮਿਕ ਚਿੰਨ੍ਹਾਂ ਦੀ ਰਾਖੀ ਕਰਨੀ ਐਸਜੀਪੀਸੀ ਦੀ ਜ਼ਿੰਮੇਵਾਰੀ ਹੈ। ਇਹਨਾਂ ਚਿੰਨ੍ਹਾਂ ਦੀ ਰਾਖੀ ਕਰਨੀ ਸਾਡੇ ਅਕਾਲ ਤਖਤ ਦੀ ਜ਼ਿੰਮੇਵਾਰੀ ਹੈ। ਸਾਰੇ ਦੇ ਸਾਰੇ ਜਥੇਦਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ। ਮੈਂ ਇਦੋਂ ਵੀ ਅਗਾਂਹ ਟੱਪ ਕੇ ਕਹੂੰਗਾ, ਜਿਹੜੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਪ੍ਰਚਾਰਕ ਕਹਿ ਰਹੇ ਨੇ ਵੀਰ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਉਹ ਸਾਰੇ ਇੱਕ ਹੋ ਕੇ ਇਸ ਇਸ਼ੂ ਦੇ ਉੱਤੇ ਥੋੜ੍ਹੀ ਬਹੁਤੀ ਆਪਦੀ ਐਕਟੀਵਿਟੀ ਕਰਨ, ਤਾਂ ਕਿ ਭਵਿੱਖ ਦੇ ਵਿੱਚ ਸਾਡੇ ਨਾਲ ਜਿਹੜਾ ਹੋਇਆ ਹੋਇਆ ਹੈ, ਭਵਿੱਖ ਦੇ ਵਿੱਚ ਕਿਸੇ ਨਾਲ ਨਾ ਹੋਵੇ। ਚਲੋ ਅਸੀਂ ਤਾਂ ਆਪਦਾ ਪ੍ਰੋਗਰਾਮ ਛੱਡਤਾ, ਕੋਈ ਗੱਲ ਨਹੀਂ, ਅਸੀਂ ਆਪਦੇ ਗੁਰੂ ਦਾ ਚਿੰਨ੍ਹ ਨਹੀਂ ਮਤਲਬ ਛੱਡਾਂਗੇ, ਅਸੀਂ ਆਪਦਾ ਪ੍ਰੋਗਰਾਮ ਛੱਡਤਾ। ਲੇਕਿਨ ਇਹ ਕਿੰਨੇ ਕੁ ਲੋਕਾਂ ਨੂੰ ਹੋ ਸਕਦਾ ਇਹ ਤੋਂ ਵੀ ਇੰਪੋਰਟੈਂਟ ਪ੍ਰੋਗਰਾਮ ਹੋਣ ਜਿਹੜੇ ਸਰਕਾਰਾਂ ਉਹ ਕਰ ਸਕਦੀਆਂ ਨੇ, ਤਾਰਪੀਡੋ ਕਰ ਸਕਦੀਆਂ ਨੇ। ਸੋ ਉਹਨਾਂ ਲੋਕਾਂ ਨੂੰ ਇਹਦੇ ਤੇ ਸਤਰਕ ਹੋਣਾ ਚਾਹੀਦਾ ਹੈ ਔਰ ਉਹਦੇ ਤੇ ਸਪੈਸ਼ਲ ਪ੍ਰੋਗਰਾਮ ਦੇ ਕੇ ਸਾਡੀ ਸਰਕਾਰ ਨੂੰ, ਸਾਡੇ ਇਹਨਾਂ ਅਦਾਰਿਆਂ ਨੂੰ ਘੇਰਨਾ ਚਾਹੀਦਾ ਕਿ ਇਹ ਕਿਉਂ ਰੋਕਿਆ ਜਾ ਰਿਹਾ ਸਾਨੂੰ ਫਲਾਈਟ ਦੇ ਵਿੱਚ ਲੈ ਕੇ ਜਾਣ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਕਿਸਾਨ ਆਗੂ ਜਿਨ੍ਹਾਂ ਨੂੰ ਅੱਜ ਫਲਾਈਟ ਚੜ੍ਹਨ ਤੋਂ ਰੋਕਿਆ ਗਿਆ। ਉਹ ਕਹਿੰਦੇ ਨੇ ਕਿ ਇਸ ਦੇ ਉੱਤੇ ਇੱਕ ਪੂਰੀ ਗੱਲ ਹੋਣੀ ਚਾਹੀਦੀ ਹੈ। ਸਵਾਲ ਵੱਡਾ ਹੈ ਕਿ ਆਖਰ ਰੋਕਿਆ ਕਿਉਂ ਗਿਆ, ਕਿ ਸਰਕਾਰ ਦੀ ਮਨਸ਼ਾ ਖਰਾਬ ਸੀ ਜਾਂ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਕੰਮ ਠੀਕ ਨਹੀਂ ਕੀਤਾ, ਤੇ ਲੇਕਿਨ ਜਿਸ ਦੀ ਵੀ ਜ਼ਿੰਮੇਵਾਰੀ ਹੈ ਉਹ ਤੈਅ ਹੋਣੀ ਚਾਹੀਦੀ ਹੈ। ਕੈਮਰਾਮੈਨ ਜਗਦੀਸ਼ ਦੇ ਨਾਲ ਹਰਪ੍ਰੀਤ ਸਿੰਘ, PTC news, Delhi.